ਕੀ ਹਾਲ ਕੀ ਹਾਲ ਆ ਤੇਰੀ ਬਬੂ ਥੇ ਕਿੱਥੇ ਆ ਇਹ ਬਣੀ ਗਈ ਆ ਮੰਡੇ ਗਈ ਆ ਹੈ ਕਿੱਥੇ ਕੀ ਕਰਨ ਗਈ ਆ ਕੁੜਦਾ ਬੜਾ ਮੈਨੂੰ ਤੂੰ ਕੁੜਦਾ ਤੂੰ ਕੁੜਦਾ ਬੜਾ ਮੈਂ ਇਹ ਸਕੂਲ ਨਹੀਂ ਜਾਂਦੀ ਉਹ ਨਾ ਕੁੜਦਾ ਬੜਾ ਦਮਾ ਸ਼ਾਦੇ ਅਰੇ ਪੇਪਰ ਹੋ ਨਹੀਂ ਹੋਏ ਆ ਉਹਦੇ ਪੇਪਰ ਹੋ ਨਹੀਂ ਆਏ ਲੈ ਹਾਂ ਅੱਛੇ ਗਈ ਕਿਹੜੇ ਪਿੰਡ ਆ ਇਹ ਸ਼ਾਬੂ ਪਿੰਡ ਇਹ ਕਿਹੜੇ ਪਿੰਡ ਸ਼ਾਮ ਵੰਨਾ ਮੈਨੂੰ ਨਹੀਂ ਪਾਲਦਾ ਕਿਹੜੇ ਬਣਾ ਨਾ ਤੇ ਕੁੱਟਿਆ ਕਿਹੜੀ ਗੱਲੋਂ ਇਹ ਫੁਰੇ ਦਿਓ ਹੁਣ ਵੰਦੀ ਆ ਅੱਛਾ ਅੱਛਾ ਤੇ ਤੂੰ ਚਿਹਰਾ ਮਾਰਿਆ ਹਾਂ ਮਨੇ ਤੈਨੂੰ ਨਾ ਫੜਿਆ ਇੱਥੇ ਜੂੜੀ ਤੋਂ ਆਇਆ ਕਰਕੇ ਨਹੀਂ ਪਾਲਦਾ ਤੈਨੂੰ ਫੜਿਆ ਨਹੀਂ ਤੈਨੂੰ ਕੁੱਟਿਆ ਤੇਰੇ ਘਰ ਵਾਲੀ ਨੇ ਨਹੀਂ ਤੇ ਫਿਰ ਤੂੰ ਕਿਉਂ ਕੁੱਟਿਆ ਹੂੰ ਕਿੱਡੀ ਕੇ ਤੇਰੇ ਘਰ ਵਾਲੀ ਕਿ ਠੀਕ ਆ ਤੇਰੇ ਘਰ ਵਾਲੇ ਕਿੱਡੀ ਗੱਡਾ ਦੱਸ ਪਹਿਲਾਂ ਕਿੱਡੀ ਗੱਡਾ ਇਹ ਵੱਡੀ ਇਹ ਕੱਡੀ ਜੱਡੀ ਹੈਗੀ ਆ ਵੱਡੀ ਇਹ ਕੱਡੀ ਜੱਡੀ ਇਹ ਹੈਗੀ ਆ ਇਹ ਕੱਡੀ ਜੱਡੀ ਹੈਗੀ ਆ ਹਾਂ ਠੀਕ ਠੀਕ ਆ ਇਹ ਕੱਡੀ ਜੀ ਲੈਂਦੀ ਹੈ ਵਿਆਹ ਕੇ ਕਿਹੜੀ ਕੱਡੀ ਜੀ ਲੈਂਦੀ ਹੈ ਇਹ ਕੱਡੀ ਇਹ ਕੱਡੀ ਹੈ ਵਿਆਹ ਕੇ ਕਿਦੋਂ ਲੈਂਦੀ ਆਹ ਵਾਲੀ ਕੱਡੀ ਲੈਂਦੀ ਸਾਡੀ ਇਹ ਤੁਹਾਡੇ ਉਹ ਘਰੇ ਲੱਗੀ ਆ ਹਾਂ ਯੇ ਵੀ ਲੱਕ ਲੇ ਨੀ ਆਪੇ ਕਰੋ ਇਹ ਵੀ ਰੱਖ ਤੜਕੋ ਦੂਜੀ ਕੱਢੀ ਵੇਗੀ ਨਾ ਹਾਂਜੀ ਪੱਠੇ ਮਿਲੇਉਣ ਵਾਲੀ ਹਾਂ ਹਾਂ ਪੱਠੇ ਚ ਚੱਲਦੀ ਆ ਪੱਠਿਆਂ ਦੇ ਚ ਲਾਉਂਦੇ ਤੁਸੀਂ ਉਹ ਅਹ ਕਿੰਨੀ ਵਿੱਚ ਪੜਦਾ ਆ ਕੀ ਤੇ ਪਰ ਹੈ ਆ ਕਿੰਨੀ ਵਿੱਚ ਪੜਦਾ ਇਹਨੂੰ ਧਿਆਨ ਕਰ ਕਿੰਨੀ ਵਿੱਚ ਪੜਦਾ ਮਿਲਦਾ ਸੇ ਇਹ ਪੰਜਵੀਂ ਚ ਪੰਜਵੀਂ ਚ ਹਾਂ ਬੱਲੇ ਜਵਾਨਾ ਪੰਜਵੀਂ ਚ ਹੋ ਗਏ ਉਹ ਵਟ ਕੱਢਦੇ ਇਹ ਦੇਖ ਹਰ ਕਿਹੜੀ ਕਿਹੜੀ ਮੈਡਮ ਪੜਾਉਂਦੀ ਆ ਮਾਸਟਰ ਸਰ ਮੈਡਮ ਸੌਰੀ ਪੰਜਵੀਂ ਪੜ੍ਹਦੀ ਆ ਹਾਂ ਪਰਦੀ ਮੇ ਪੜਾਉਂਦੀ ਆ ਕਿਹੜੀ ਪਰਦੀ ਪ੍ਰਦੀਪ ਹਾਂ ਤੇ ਮੈਨੂੰ ਨਹੀਂ ਪਤਾ ਕਿ ਇਹਨਾਂ ਨੂੰ ਪਰਦੀ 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 ਪੜਾਉਂਦੀ ਆ ਪਰਦੀ ਮਾਮ ਅਸਲ ਵਿੱਚ ਇਹ ਸਰ ਕਿਹੜੇ ਪੜਾਉਂਦੇ ਕੀ ਸਰ ਪੜਵੀ ਪਰਦੀ ਪਰਦੀ ਆ ਚਲ ਦੱਸ ਦੇ ਕਿਹੜਾ ਸਕੂਲ ਕਿਹੜਾ ਇਹ ਪੱਦਰੀ ਪੱਦਰੀ ਹਾਂ ਪੱਦਰੀ ਵਾਲਾ ਹਾਂ ਸਕੂਲ ਦਾ ਨਾਮ ਕੀ ਤੇਰਾ ਆ ਸਕੂਲ ਅਕੈਡਮੀ ਕਹ ਮਾਰਿਆ ਗਾਲ੍ਹ ਦੀਆ ਤੇਰਾ ਮੁਜ਼ੱਸ ਕਿਹੜੀ ਆ ਕੈਂਡਰੀ ਆ ਕਿਹੜੀ ਕੀ ਨਾ ਸਾਰਾ ਕੀ ਆ ਕਿਹੜੇ ਪਿੰਡ ਕਿਹੜੇ ਪਿੰਡ ਕਿਹੜੇ ਅੰਮਲ ਨੂੰ ਨਹੀਂ ਪਤਾ ਪਰ ਮੈਂ ਕੁੱਟ ਰਾਂ ਕਿਹੜੇ ਪਿੰਡ ਕਿਹੜੇ ਕਿਹੜੇ ਪਿੰਡ ਮਾਮੂ ਪਿੰਡ ਤੇ ਨਹੀਂ ਅਕੈਡਮੀ ਚ ਪੜਦਾ ਮੈਂ ਹਾਂ ਕੈਂਡਰੀ ਚ ਪੜਦਾ ਉਹ ਕੈਮੰਡੀ ਚ ਪੜਦਾ ਮੈਂ ਕੈਮੰਡੀ ਕਿੱਥੋਂ ਦੀ ਆ ਇਹ ਮੇਰੀ ਸਕੂਲੀ ਆ ਤੇ ਤੇਰੇ ਸਕੂਲ ਕਿਹੜੇ ਪਿੰਡ ਦੀ ਇਹ ਸਕੂਲੀ ਤੇਜ ਸਿੰਘ ਵਾਲਾ ਹਾਂ ਕਿਹੜਾ ਕੀ ਨਾ ਪਿੰਡ ਦਾ ਪੂਰਲਾ ਹਾਂ ਦਾਦੂਆ ਕੀ ਆ ਦਾਦੂ ਦਾ ਕੀ ਆਲੇ ਵਧੀਆ ਹੈ ਵਧੀਆ ਆ ਵੇਖ ਲੈ ਬਈ ਅੱਜ ਕੱਲ ਦੇ ਮੁੰਡੇ ਕਹਿੰਦੇ ਥੈਂਕ ਯੂ ਲਵ ਯੂ ਇਧਰ ਬੈਠੇ ਵੀਡੀਓ ਬਣਾਉਂਦੇ ਥੈਂਕ ਯੂ ਗਾਇਜ਼ ਲਵ ਯੂ ਆਲ ਲਵ ਯੂ ਨੀ ਨੀ ਗਾਇਜ਼ ਯੇ ਲਵ ਯੂ ਆਲ ਟੂ ਯੂ ਆਲ ਹੈ ਕਿਦਾਂ ਬੋਲਦਾ ਹਾਂ ਲਵ ਯੂ ਕੈ ਲਵ ਯੂ ਲਵ ਯੂ ਆਲ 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 ਆ ਮਜ਼ਾ ਤੇ ਰਿਹਾਰੀਆਂ